ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਮਮਦੋਟ ਬਲਾਕ, ਜ਼ਿਲ੍ਹਾ ਫਿਰੋਜ਼ਪੁਰ। ਅਸੀਂ ਛੇ ਗੇੜੇ ਲਾਏ ਆ ਚੰਡੀਗੜ੍ਹ ਮੁਹਾਲੀ ਨੂੰ, ਵਿਕਾਸ ਭਵਨ। ਸਾਡੀ ਬਹੁਤ ਵਧੀਆ ਉੱਥੇ ਗੱਲ ਸੁਣੀ ਆ, ਸੁਣਾਈ ਹੋਈ ਆ, ਬਹੁਤ ਵਧੀਆ ਸਾਡੇ ਗੱਲਾਂ ਬਾਤਾਂ ਨਾਲ ਸੁਣੀਆਂ ਨੇ। ਉੱਥੋਂ ਦੀ ਰਿਪੋਰਟ ਫਿਰੋਜ਼ਪੁਰ ਨੂੰ ਵਧੀਆ ਦਿੱਤੀ ਉਹਨਾਂ ਨੇ। ਹੁਣ ਸਾਡੇ ਦੂਜੀ ਦੋ ਮੀਟਿੰਗਾਂ ਹੋ ਗਈਆਂ ਡੀਸੀਡੀ ਨਾਲ। ਉਹਨੇ ਫੋਨ ਕਰਕੇ ਪ੍ਰਧਾਨ ਨੂੰ ਕਿਹਾ ਵੀ ਆਪਦੇ ਡਾਟੇ ਲਿਆਓ ਪਿੰਡਾਂ ਦੇ, ਵੀ ਜਿੰਨਾ ਕੰਮ ਲੈਣਾ ਹੈ ਤੇ ਤੁਹਾਡੇ ਅਸੀਂ ਰਿਪੋਰਟਾਂ ਕਰਨੀਆਂ ਬਲਾਕਾਂ ਦੇ, ਵੀ ਜਿਵੇਂ ਜਿਵੇਂ ਬਲਾਕ ਗੁਰੂਸਰ ਜਾਂ ਮਮਦੋਟ ਬਲਾਕ, ਕਾਲਪੁਰ ਦਾ ਜੀਰਾ, ਤੇ ਇਹਨਾਂ ਤੱਕ ਸੱਦਾ ਨਹੀਂ ਪਹੁੰਚਿਆ। ਅੱਜ ਅਸੀਂ ਪਹੁੰਚੇ ਹਾਂ, ਬੱਗਾ ਪ੍ਰਧਾਨ ਸਿੰਘ ਤੇ ਜੁਆਇੰਟ ਸੈਕਟਰੀ ਨਰਿੰਦਰ ਸਾਡੇ ਨਾਲ ਪਹੁੰਚੇ ਨੇ। ਲੱਖਾ ਹਾਜੀ ਪਹੁੰਚੇ ਅਸੀਂ, ਸਵਰਨਾ ਰਾਣੀ ਦੇ ਘਰ ਪਹੁੰਚੇ ਹਾਂ। ਅੱਗੇ ਵੀ ਕੰਮ ਚਲਾਉਂਦੇ ਰਹਿਣਾ, ਵਿੱਚੋਂ ਥੋੜ੍ਹਾ ਜਿਹਾ ਸਾਨੂੰ ਛੱਡ ਗਏ। ਹੁਣ ਫਿਰ ਅਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਨੇ। ਅਸੀਂ ਤਾਂ ਇਹੀ ਕਹਾਂਗੇ, ਸਾਡੇ ਨਾਲ ਸਾਥ ਦਿਓ ਤੇ ਵੱਧ ਤੋਂ ਵੱਧ ਜੋੜਨਾ ਮੇਲ ਕਰੋ ਸਾਡੇ ਨਾਲ ਤੇ ਕੰਮ ਚਲਾਓ। ਹੋਰ ਵੀ ਪਿੰਡਾਂ 'ਚ ਮੀਟਿੰਗਾਂ ਕਰਾਓ ਤੇ ਤੁਹਾਡੀ ਵੈਲਿਊ ਵਧੇਗੀ, ਤੁਹਾਡੇ ਨਾਲ ਸਾਥ ਦੇਣਗੇ। ਮੇਰਾ ਨੰਬਰ ਹੈਗਾ 8264620287। ਜਿੱਥੇ ਵੀ ਕੋਈ ਸੁਣਦਾ, ਸੰਪਰਕ ਕਰੇ ਮੇਰੇ ਨਾਲ। ਜੇ ਕਿਸੇ ਜੁੜਨਾ ਚਾਹੁੰਦਾ ਹੈ ਕੋਈ ਨਰੇਗਾ 'ਚ, ਪੁਰਾਣਾ ਨਵਾਂ ਹੈ, ਸਾਡੇ ਨਾਲ ਜੁੜ ਸਕਦਾ ਹੈ। ਹੁਣ ਨਰਿੰਦਰ ਕੌਰ ਵਿਚਾਰ ਸਾਂਝੇ ਕਰਨ ਦੀ। ਜੈ ਭੀਮ, ਜੈ। ਦੋ ਬਸ ਪ੍ਰਧਾਨ ਨਾਲ ਕਹਿ ਦੋ ਅਸੀਂ ਗਏ ਹਾਂ ਅੱਜ ਲੱਖਾ ਜੀ, ਬਸ ਇਹਨਾਂ ਕੁ। ਮੈਂ ਬੋਲੀ ਕਦੇ ਨਹੀਂ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅਸੀਂ ਜੈ ਭੀਮ ਕਿਉਂ ਕਹਿ ਰਹੇ ਹਾਂ, ਕਿ ਜਿਹੜੇ ਬੱਚੇ ਸਕੂਲਾਂ ਵਿੱਚ ਪੜ੍ਹੇ ਆ, ਉਹਨਾਂ ਨੂੰ ਪਤਾ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 25 ਸਾਲ ਸੰਘਰਸ਼ ਕੀਤਾ ਸੀ। ਸੰਘਰਸ਼ ਕਰਨ ਤੋਂ ਬਾਅਦ 'ਚ ਕਾਨੂੰਨ ਮੰਤਰੀ ਬਣੇ ਸੀ। ਜਦੋਂ ਕਾਨੂੰਨ ਮੰਤਰੀ ਬਣੇ, ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ, ਪਾਣੀ ਪੀਣ ਦਾ, ਘਰ ਪ੍ਰਾਪਰਟੀ ਬਣਾਉਣ ਦਾ ਅਤੇ ਵੋਟਾਂ ਪਾਉਣ ਦਾ, ਨੌਕਰੀਆਂ ਕਰਨ ਦਾ। ਇਹ ਸਾਰੇ ਅਧਿਕਾਰ ਉਹਨਾਂ ਨੇ ਲੈ ਕੇ ਦਿੱਤੇ। ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉਹਨਾਂ ਦੀ ਬਦੌਲਤ ਅੱਜ ਅਸੀਂ ਦਫ਼ਤਰਾਂ 'ਚ ਬੋਲ ਸਕਦੇ ਹਾਂ, ਆਪਣੇ ਹੱਕ ਮੰਗ ਸਕਦੇ ਹਾਂ, ਆਪਣੇ ਮਕਾਨ ਪ੍ਰਾਪਰਟੀ ਨਾਮ ਕਰਾ ਸਕਦੇ ਹਾਂ, ਸਾਡੇ ਬੱਚੇ ਪੜ੍ਹ ਸਕਦੇ ਆ, ਨੌਕਰੀਆਂ ਕਰ ਸਕਦੇ ਆ। ਉਹਨਾਂ ਦੀ ਬਦੌਲਤ ਅੱਜ ਅਸੀਂ ਜਿਹੜਾ ਹੈਗਾ ਆਪਣੇ ਫੀਲਡ ਵਿੱਚ ਵੀ ਦਾਅਵੇ ਨਾਲ ਧਰਨਾ ਪ੍ਰਦਰਸ਼ਨ ਕਰ ਸਕਦੇ ਹਾਂ। ਇਸ ਦੇ ਸੰਬੰਧ ਵਿੱਚ ਅਸੀਂ ਪਹਿਲਾਂ ਜੈ ਭੀਮ ਕਹਿਣਾ ਜ਼ਰੂਰੀ ਸਮਝਦੇ ਹਾਂ। ਤਾਂ ਦੂਸਰਾ ਕਿ ਜਿਹੜਾ 1952 ਚ ਕਾਨੂੰਨ ਬਣਾਇਆ ਸੀ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ। 1952 ਦੇ ਕਾਨੂੰਨ ਨੂੰ ਸੋਧ ਕਰਕੇ 2005 ਦੇ ਵਿੱਚ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣਾਇਆ ਸੀ, ਜਿਹਨੂੰ ਆਪਾਂ ਮਨਰੇਗਾ ਕਹਿੰਦੇ ਹਾਂ। ਇਹ ਇੱਕ ਗਰੰਟੀ ਕਾਨੂੰਨ ਆ ਤੁਹਾਡਾ। 2005 ਤੋਂ ਲੈ ਕੇ ਅੱਜ 2025 ਚੜ੍ਹ ਗਿਆ, 20 ਸਾਲ ਹੋ ਗਏ ਤੁਹਾਡੀ ਨਰੇਗਾ ਤੇ ਕਾਨੂੰਨ ਬਣੇ ਨੂੰ। ਇੱਕ ਗਰੰਟੀ ਦਾ ਕਾਨੂੰਨ ਬਣਿਆ। ਦੇਖੋ, ਤੁਸੀਂ ਘਰ ਦੇ ਵਿੱਚ ਕੋਈ ਚੀਜ਼ ਲੈ ਕੇ ਆਉਂਦੇ ਹੋ, ਮੋਬਾਈਲ, LCD, fridge, TV, ਕੁਝ ਵੀ ਲਿਆਉਂਦੇ ਹੋ, ਉਹਦੀ ਇੱਕ ਗਰੰਟੀ ਹੁੰਦੀ ਹੈ। ਜਦੋਂ ਗਰੰਟੀ ਹੁੰਦੀ ਹੈ, ਅਸੀਂ ਬੜਾ ਦਾਅਵਾ ਕਰਦੇ ਹਾਂ ਵੀ ਸਾਡੀ ਇਹ ਗਰੰਟੀ ਪਈ ਹੋਈ ਹੈ। ਇਸੇ ਤਰ੍ਹਾਂ ਹੀ ਤੁਹਾਡਾ ਇੱਕ ਗਰੰਟੀ ਕਾਨੂੰਨ ਬਣਿਆ। ਜੇਕਰ ਇਸ ਕਾਨੂੰਨ ਨੂੰ ਸਹੀ ਤਰੀਕੇ ਨਾਲ ਸਰਕਾਰ ਕੰਮ ਦਿੰਦੀ, 100 ਦਿਨ ਦਾ ਕੰਮ ਹਰ ਘਰ ਹਰ ਸਾਲ ਦੇ ਵਿੱਚ ਦਿੰਦੀ, ਤੇ 25 ਤੋਂ ਲੈ ਕੇ 30 ਹਜ਼ਾਰ ਰੁਪਏ ਤੁਹਾਡਾ ਘਰ ਚ ਆਉਣਾ ਸੀਗਾ। 25 ਤੋਂ ਲੈ ਕੇ 30 ਹਜ਼ਾਰ ਰੁਪਏ ਨੂੰ ਅਸੀਂ ਗੁਣਾ ਕਰੀਏ 20 ਸਾਲਾਂ ਦੇ ਵਿੱਚ, ਤੇ ਤੁਹਾਡਾ 6-6 ਲੱਖ ਰੁਪਈਆ ਹਰ ਘਰ ਦਾ ਜਿਹੜਾ ਮਨਰੇਗਾ ਦਾ ਪੈਸਾ ਆਣਾ ਸੀ। ਲੇਕਿਨ ਗੰਦੀਆਂ ਸਰਕਾਰਾਂ ਨੇ ਸਾਡਾ ਕੰਮ ਨਹੀਂ ਸਹੀ ਚਲਾਇਆ, ਤਾਂ ਅੱਜ ਵੀ ਜਿਹੜਾ 30% ਕੁ ਨਰੇਗਾ ਦਾ ਕੰਮ ਚੱਲਦਾ ਹੈ। ਤਾਂ ਪਿਛਲੀਆਂ ਸਰਕਾਰਾਂ 'ਚ ਅਸੀਂ ਲਗਾਤਾਰ 10 ਸਾਲ ਅਕਾਲੀਆਂ ਦੀ ਸਰਕਾਰ 'ਚ ਧਰਨੇ ਲਾਉਂਦੇ ਰਹੇ ਤੇ ਲੜ ਲੜ ਕੇ ਕੰਮ ਲਿਆ, ਫਿੱਕਾ ਫਿੱਕਾ ਜਿਹਾ ਕੰਮ ਮਿਲਿਆ, ਪਰ ਕੰਮ ਆਉਂਦੇ ਸੀ, ਪੈਸੇ ਵੀ ਨਾਲ ਆਉਂਦੇ ਸੀਗੇ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆ ਗਈ, ਉਦੋਂ ਵੀ ਅਸੀਂ ਧਰਨੇ ਪ੍ਰਦਰਸ਼ਨ ਕੀਤੇ ਤੇ ਸਾਡਾ ਕੰਮ ਆਉਂਦਾ ਸੀ ਤੇ ਕੰਮ ਤੋਂ ਬਾਅਦ 'ਚ ਪੈਸੇ ਵੀ ਆ ਜਾਂਦੇ ਸੀ। ਆਹ ਜਿਹੜੀ ਝਾੜੂ ਵਾਲੀ ਗੰਦੀ ਸਰਕਾਰ ਆ ਗਈ, ਇਹਨੇ ਸਾਡਾ ਪਹਿਲੋਂ ਕੰਮ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਕੰਮ ਤਾਂ ਮੁਲਾਜ਼ਮਾਂ ਨੇ ਕਿਹਾ ਨਹੀਂ, ਧਰਨੇ ਲੱਗਦੇ ਆ, ਸਾਡਾ ਲੋਕ ਆ ਕੇ ਪਿੱਟ ਸਿਆਪਾ ਕਰਦੇ ਆ, ਸਾਡੀ ਬੇਇੱਜ਼ਤੀ ਹੁੰਦੀ ਆ, ਕੰਮ ਅਸੀਂ ਬੰਦ ਨਹੀਂ ਕਰ ਸਕਦੇ। ਲੇਕਿਨ ਸਾਡੇ ਲੋਕ ਕੰਮ ਕਰਦੇ ਰਹੇ ਤਾਂ ਉਹਨਾਂ ਦੇ ਪੈਸੇ ਰੋਕ ਦਿੱਤੇ। 6-6 ਮਹੀਨੇ, 5-5 ਮਹੀਨੇ ਅਸੀਂ ਕੰਮ ਕੀਤਾ, ਸਾਡੇ ਪੈਸੇ ਰੁਕੇ। ਉਹਦੀ ਇੱਕ ਕੰਪਲੇਂਟ ਪਾਈ ਅਸੀਂ ਨੈਸ਼ਨਲ ਲੈਵਲ ਤੇ। ਉਸ ਕੰਪਲੇਂਟ ਦੇ ਵਿੱਚ ਪੈਰਵਾਈ ਹੋਈ ਤਾਂ ਤੁਹਾਡਾ ਜਿਹੜਾ ਕੰਮ ਕਰਨ ਵਾਲੇ ਮਜ਼ਦੂਰ ਸੀਗੇ, ਉਹਨਾਂ ਦੀਆਂ ਫੋਟੋ ਖਿੱਚ ਕੇ ਉਹਨਾਂ ਬੰਦਿਆਂ ਦੀਆਂ ਹਾਜ਼ਰੀਆਂ ਲਾਉਂਦੇ ਰਹੇ, ਜਿਹੜੇ ਲੋਕ ਘਰੇ ਬੈਠੇ ਹੀ ਕੰਮ ਕਰਦੇ ਨਹੀਂ ਸੀਗੇ ਤੇ ਪੈਸੇ ਕਢਾਉਂਦੇ ਰਹੇ। 80% ਤੁਹਾਡਾ ਨਰੇਗਾ ਦਾ ਪੈਸਾ ਇਸੇ ਤਰ੍ਹਾਂ ਚੋਰੀ ਹੋਇਆ। ਚੋਰੀ ਹੋਣ ਤੋਂ ਬਾਅਦ 'ਚ ਉਸ ਕੰਪਲੇਂਟ ਦੇ ਵਿੱਚੋਂ ਸੋਧ ਕੀਤੀ ਗਈ ਤਾਂ ਰੋਕ ਲੱਗ ਗਈ ਕੰਮ ਦੀ। ਹੁਣ ਉਸ ਦੇ ਸਬੰਧ ਵਿੱਚ ਅਸੀਂ ਪੰਜ ਧਰਨੇ ਲਾਏ ਬੜੇ ਵੱਡੇ ਵੱਡੇ ਜਿਹੜੇ ਹੈਗੇ ਚੰਡੀਗੜ੍ਹ, ਤਾਂ ਛੇਵੇਂ ਵਾਰ ਅਸੀਂ ਆਰਡਰ ਲੈ ਕੇ ਆਏ। ADC D ਨੇ ਫਿਰ ਸਾਰੇ ਪਿੰਡਾਂ ਦਾ ਉਹਨਾਂ ਨੇ ਮੰਗਿਆ ਵੀ ਲਿਆਓ ਭਾਈ, ਮੰਗ ਪੱਤਰ ਦਿਓ, ਉਹਨਾਂ ਦਾ ਰਿਕਾਰਡ ਦਿਓ ਪੂਰਾ ਕਰਕੇ, ਅਸੀਂ ਤੁਹਾਡਾ ਕੰਮ ਚਲਾਵਾਂਗੇ। ਹੁਣ ਤੁਹਾਡਾ ਕੰਮ ਜਿਹੜਾ ਹੈਗਾ ਸ਼ੁਰੂ ਹੋ ਗਿਆ ਆ, ਲਗਭਗ ਕਾਫੀ ਪਿੰਡਾਂ 'ਚ ਚੱਲ ਗਿਆ। ਆ ਜਿਹੜੀ ਲਿਸਟ ਸਾਡੀ ਬਣੀ ਹੋਈ ਆ, ਤੁਹਾਡੇ ਪਿੰਡ ਦੀ ਅਜੇ ਲਿਸਟ ਨਹੀਂ ਬਣੀ। ਉਸ ਦੇ ਸਬੰਧ 'ਚ ਅਸੀਂ ਬੇਨਤੀ ਕਰਦੇ ਹਾਂ ਕਿ ਕੱਲ ਬਲਾਕ 'ਚ ਆ ਕੇ ਆਪਾਂ ਆਪਣੀ ਲਿਸਟ ਬਣਾ ਲਈਏ, ਕੰਮ ਚੱਲੇਗਾ। ਮਨਰੇਗਾ ਜਿਹੜਾ ਹੈਗਾ ਇਹ ਬਚਾ ਲਓ, ਮਨਰੇਗਾ ਬਹੁਤ ਵਧੀਆ ਕਾਨੂੰਨ ਆ।
ਇਸੇ ਤਰ੍ਹਾਂ ਹੀ ਮਨਰੇਗਾ ਦਾ ਜਿਹੜਾ ਹਰ ਸਾਲ ਦੇ ਵਿੱਚ ਵਾਧਾ ਹੁੰਦਾ ਜਾਂਦਾ, ਦਿਹਾੜੀ ਵੱਧਦੀ ਜਾਂਦੀ ਆ, ਕੰਮ ਵੀ ਜਿਹੜਾ ਹੈਗਾ ਉਹ ਲਗਾਤਾਰ ਜਿਹੜਾ ਚੱਲ ਰਿਹਾ। ਜਿਹੜੀ ਚੋਰੀ ਹੋ ਰਹੀ ਆ, ਉਹ ਹੌਲੀ ਹੌਲੀ ਸੁਧਾਰ ਹੋ ਰਹੀ ਆ, ਚੋਰੀ ਕਰਨੀ ਵੀ ਜਿਹੜੀ ਹੈ ਬੰਦ ਕਰ ਰਹੇ ਆ। ਸਾਥੀਓ, ਸਭ ਤੋਂ ਵਧੀਆ ਤਾਂ ਬਜ਼ੁਰਗਾਂ ਲਈ ਮਨਰੇਗਾ ਵਾ। ਬਜ਼ੁਰਗਾਂ ਲਈ ਕਿਉਂ ਵਧੀਆ? ਦੇਖੋ, ਅੱਜ ਸਾਡੀਆਂ ਕੁੜੀਆਂ ਨੇ ਲੋਨ ਚੱਕੇ ਹੋਏ ਆ, ਲੋਨ ਦੀ ਕਿਸ਼ਤ ਦਿੱਤੀ ਨਹੀਂ ਜਾਂਦੀ। ਲੋਨ ਵਾਲੇ ਜਦੋਂ ਬੋਲਦੇ ਆ ਆ ਕੇ ਘਰੇ ਤਾਂ ਬੱਚੇ ਦੇਖਦੇ ਆ, ਤੇ ਉਸ ਤੋਂ ਬਾਅਦ ਜਦੋਂ ਬਜ਼ੁਰਗ ਜਦੋਂ ਮੰਗਦੇ ਆ, ਦਵਾਈ ਲਈ ਪੈਸੇ ਮੰਗਦੇ ਆ, ਚਾਹੇ ਘਰ ਦੀ ਖਰਚਾ ਮੰਗਦੇ ਆ, ਚਾਹੇ ਕੱਪੜੇ ਲਈ ਕੋਈ ਖਰਚਾ ਮੰਗਦੇ ਆ, ਤੇ ਉਹਨਾਂ ਦਾ ਪੋਤਾ ਪੋਤੀ ਚਾਹੇ ਦੋਹਤਾ ਹੋਵੇ, ਦੋਹਤੀ ਹੋਵੇ, ਉਹ ਪਹਿਲਾਂ ਬੋਲ ਦਿੰਦੀ ਆ ਕਿ ਅਜੇ ਮੰਮੀ ਸਾਡੀ ਦੀ ਕੱਲ੍ਹ ਪੈਨਸ਼ਨਾਂ ਵਾਲਾ ਬੇਇੱਜ਼ਤੀ ਕਰਕੇ ਗਿਆ, ਤੈਨੂੰ ਬੁੱਢਿਆ ਕਿੱਥੋਂ ਅਸੀਂ ਦੇਈਏ। ਇਸ ਲਈ ਬੁੱਢਿਆਂ ਲਈ, ਬਜ਼ੁਰਗਾਂ ਲਈ ਨਰੇਗਾ ਬਹੁਤ ਵਧੀਆ ਹੈ। ਉਹ 10 ਦਿਨ ਕੰਮ ਕਰੇ ਤੇ 3500 ਰੁਪਈਏ ਦਾ ਜਿਹੜਾ ਹੈਗਾ ਕੰਮ ਹੋ ਜਾਂਦਾ। 1500 ਰੁਪਈਆ ਪੈਨਸ਼ਨ ਵਿੱਚ ਪਲੱਸ ਕਰੀਏ ਤਾਂ 5000 ਰੁਪਈਆ ਬੇਬੇ ਦਾ ਹੋ ਗਿਆ, 5000 ਬਾਪੂ ਦਾ ਹੋ ਗਿਆ। ਤਾਂ ਉਹ ਪੋਤਿਆਂ ਦੋਹਤਿਆਂ ਨੂੰ ਵੀ ਕਹੇਗੀ ਕਿ ਆਓ ਪੁੱਤਰ, ਮੈਂ ਤੁਹਾਨੂੰ ਚੀਜ਼ ਲੈ ਕੇ ਦਿੰਦੀ ਹਾਂ, ਤਾਂ ਉਹਨਾਂ ਦਾ ਸਰਕਲ ਜਿਹੜਾ ਹੈਗਾ ਵਧੀਆ ਚੱਲ ਪਵੇ। ਅੱਜ ਜਿਹੜੇ ਬੁੱਢੇ ਨਹੀਂ ਹੈਗੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਕੱਲ੍ਹ ਨੂੰ ਬੁੱਢੇ ਹੋਣਾ। ਨਰੇਗਾ ਤਗੜੇ ਹੋ ਕੇ ਸ਼ੁਰੂ ਕਰਾਓ, ਤਗੜੇ ਹੋ ਕੇ, ਇਕੱਠੇ ਹੋ ਕੇ ਆਪਦੇ ਹੱਕ ਨੂੰ ਲਾਗੂ ਕਰਵਾਓ ਮਨਰੇਗਾ ਨੂੰ। ਮਨਰੇਗਾ ਲਾਗੂ ਹੋ ਗਈ ਤੇ ਸਮਝ ਲਓ ਐਟੋਮੈਟਿਕਲੀ ਦੂਸਰੀਆਂ ਸਹੂਲਤਾਂ ਵੀ ਤੁਹਾਡੀਆਂ ਲਾਗੂ ਹੋ ਜਾਣਗੀਆਂ। ਤੁਸੀਂ 76 ਸਾਲ ਤੋਂ ਵੋਟਾਂ ਪਾਉਂਦੇ ਹੋ, ਵੋਟਾਂ ਵਾਲੇ ਆਉਂਦੇ ਆ, ਜਦੋਂ ਟਾਈਮ ਹੁੰਦਾ ਉਦੋਂ ਮਿੰਨਤਾਂ ਕਰਦੇ ਆ, ਕਿਸੇ ਨੂੰ ਮਾਸੜ ਆਂਹਦੇ ਆ, ਕਿਸੇ ਨੂੰ ਚਾਚਾ ਆਂਹਦੇ, ਕਿਸੇ ਨੂੰ ਫੁੱਫੜ ਆਂਹਦੇ ਆ, ਕਿਸੇ ਨੂੰ ਭਣਵਈਆ ਵੀ ਕਹਿ ਜਾਂਦੇ ਆ ਘਰਾਂ 'ਚ। ਵੋਟਾਂ ਲੈਣ ਤੋਂ ਬਾਅਦ 'ਚ ਉਹਨਾਂ ਦਾ ਕੰਮ ਕੀ ਆ? ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਰਾਸ਼ਨ, ਰੋਕ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਸਾਡੀ ਸਰਕਾਰ ਦੇਵੇਗੀ। ਕਦੋਂ ਦੇਵੇਗੀ ਸਰਕਾਰ? 5 ਸਾਲਾਂ, 4 ਸਾਲਾਂ, 5-6 ਮਹੀਨਿਆਂ ਬਾਅਦ ਦੇਵੇਗੀ। ਗੱਲਾਂ ਨਾਲ ਹੀ ਦਊਗੀ, ਅਸਲੀਅਤ ਕੁਛ ਨਹੀਂ ਦਊਗੀ। ਇਹ ਸਾਡੀਆਂ ਸਰਕਾਰਾਂ ਵੋਟ ਵੇਲੇ ਕਹਿੰਦੀਆਂ, ਉਸ ਤੋਂ ਬਾਅਦ ਕੁਛ ਵੀ ਨਹੀਂ ਕਰਦੀਆਂ। ਆਪਾਂ ਇਕੱਠੇ ਹੋ ਕੇ ਆਪਣੇ ਹੱਕ ਲਾਗੂ ਕਰਾਈਏ। ਮੈਨੂੰ ਤੁਹਾਡੇ ਤੋਂ ਉਮੀਦ ਆ ਕਿ ਮਨਰੇਗਾ ਦੇ ਸੰਬੰਧ ਵਿੱਚ ਆਪਾਂ ਪੂਰੀ ਜਾਨ ਤਾਕਤ ਲਾ ਦਈਏ ਤਾਂ ਇਹਨੂੰ ਲਾਗੂ ਕਰਵਾਈਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।